ਅੱਜ ਪੰਚਾਇਤ ਦੀਆਂ ਚੋਣਾਂ ਦੇ ਨਾਮਜ਼ਦਗੀ ਦਾ ਆਖਰੀ ਦਿਨ ਸੀ। ਬੜਾ ਕਾਲਾ ਦਿਨ ਸੀ ਕਿ ਲੰਬੀ ਹਲਕੇ ਦੀਆਂ ਨਾਮਜ਼ਦਗੀਆਂ ਹੋ ਰਹੀਆਂ ਸਨ, ਜਿੱਥੇ ਇੱਥੋਂ ਦੇ ਜੋ ਨੁਮਾਇੰਦਾ ਨੇ ਸਰ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕੈਬਨਿਟ ਮੰਤਰੀ ਨੇ, ਉਹ ਪੂਰਾ ਲਾਮ ਲਸ਼ਕਰ ਲੈ ਕੇ ਅੰਦਰ ਆ ਗਏ। ਔਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਤਾਂ ਲੋਕ ਸਹਿਮ ਜਾਂਦੇ ਹੈ। ਕਈ ਲੋਕਾਂ ਦੀਆਂ ਜਿਹੜੀਆਂ ਫਾਈਲਾਂ ਹੈ ਉਹ ਖੋਹੀਆਂ ਗਈਆਂ, ਕਈ ਡਰਦੇ ਪਾਸੇ ਹੋ ਗਏ। ਮੈਂ ਸਮਝਦਾ ਕਿ ਇਹ ਮਾਡਲ ਕੋਡ ਆਫ ਕੰਡਕਟ ਦੀ ਬਹੁਤ ਵੱਡੀ ਉਲੰਘਣਾ ਹੈ। ਅੱਜ ਤੱਕ ਕਦੇ ਨਹੀਂ ਹੋਇਆ ਕਿ ਕਦੇ ਕੋਈ ਐਮਐਲਏ ਵੀ ਉੱਥੇ ਆਇਆ ਹੋਵੇ ਤੇ ਇੱਕ ਕੈਬਨਿਟ ਵਜ਼ੀਰ ਦਾ ਉੱਥੇ ਆਉਣਾ, ਉਹਦੇ ਪੀਏ ਦਾ ਲਗਾਤਾਰ ਅਫਸਰਾਂ ਨੂੰ, ਉਹਨਾਂ ਨੂੰ ਜਿਹੜੇ ਉੱਥੇ ਮੁਲਾਜ਼ਮ ਹੈ ਉਹਨਾਂ ਨੂੰ ਦਬਾਅ ਬਣਾਉਣਾ, ਲੋਕਾਂ ਨੂੰ ਫਾਈਲਾਂ ਲਈ ਖੜੇ ਰਹੇ ਹੈ ਔਰ ਉਹਨਾਂ ਨੇ ਅੰਦਰ ਆ ਕੇ ਜੋ ਲੋਕ ਲਾਈਨਾਂ 'ਚ ਲੱਗੇ ਸੀ ਉਹ ਤਰਾਹ ਤਰਾਹ ਕਰ ਰਹੇ ਸੀ। ਬੜੀ ਵੱਡੀ ਗਿਣਤੀ ਵਿੱਚ ਲੋਕ ਸੀ, ਨਾ ਤਾਂ ਕੋਈ ਬੈਠਣ ਦਾ ਇੰਤਜ਼ਾਮ, ਨਾ ਖੜਨ ਦਾ ਇੰਤਜ਼ਾਮ, ਨਾ ਕੋਈ ਪਾਣੀ ਦਾ ਇੰਤਜ਼ਾਮ। ਔਰ ਉੱਥੇ ਜਿਹੜੀ ਇੰਨੀ ਬਦ ਇੰਤਜ਼ਾਮੀ ਹੈ ਉਹਦੇ 'ਚ ਵਾਧਾ ਉਦੋਂ ਹੋਇਆ ਜਦੋਂ ਮੰਤਰੀ ਜੀ ਆਪ ਆ ਕੇ ਉੱਥੇ ਦਖਲਅੰਦਾਜ਼ੀ ਕਰਨ ਲੱਗੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਮੈਂ ਕਮਿਸ਼ਨ ਤੋਂ ਵੀ ਮੰਗ ਕਰਦਾ ਕਿ ਇਸ ਤਰ੍ਹਾਂ ਦੀਆਂ ਆਪ ਹੁਦਰੀਆਂ ਕਾਰਵਾਈਆਂ ਰੋਕੀਆਂ ਜਾਣ। ਜਿਵੇਂ ਕਿ ਪੰਜਾਬ 'ਚ ਕਦੇ ਕਿਤੇ ਗੋਲੀ ਚੱਲੀ ਹੈ, ਕਿਤੇ ਕਾਗਜ਼ ਫੜੇ ਨੇ, ਇੱਥੇ ਵੀ ਲੋਕਾਂ ਦੇ ਕਾਗਜ਼ ਵੀ ਖੋਹੇ ਹੈ। ਇੱਕ ਬੀਬੀ ਬੜੇ ਕੁਰਲਾ ਰਹੀ ਸੀ ਕਿ ਮੇਰੇ ਕਾਗਜ਼ ਖੋਹ ਕੇ ਲੈ ਗਏ ਔਰ ਉਹ ਇਲਜ਼ਾਮ ਵੀ ਸਿੱਧਾ ਲੱਗ ਰਿਹਾ ਸੀ ਕਿ ਕੋਈ ਮੰਤਰੀ ਜੀ ਦੇ ਰਿਸ਼ਤੇਦਾਰ ਨੇ ਜਿਹੜੇ ਉੱਥੋਂ ਉਮੀਦਵਾਰ ਨੇ, ਉਸ ਕਰਕੇ ਖੋਹੇ ਗਏ ਨੇ। ਸੋ ਮੈਂ ਮੰਗ ਕਰਦਾ ਕਿ ਨਿਰਪੱਖ ਚੋਣਾਂ ਲਈ ਇਸ ਤਰ੍ਹਾਂ ਦੀਆਂ ਆਪ ਹੁਦਰੀਆਂ ਕਾਰਵਾਈਆਂ ਨੂੰ ਜ਼ਰੂਰ ਰੋਕਿਆ ਜਾਵੇ।